ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਪਰਮਜੀਤ ਸਿੰਘ ਪੱਟੀ ਪਿੰਡ ਡਸਕਾ ਜ਼ਿਲ੍ਹਾ ਸੰਗਰੂਰ ਸੋ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਛੋਟੀਆਂ ਤੋਂ ਲੈ ਕੇ ਵੱਡੀਆਂ ਬਿਮਾਰੀਆਂ ਦਾ ਨਭਜ ਦੇਖ ਕੇ ਦੇਸੀ ਜੜੀ ਬੂਟੀਆਂ ਦੇ ਨਾਲ ਇਲਾਜ ਕਰਦੇ ਆਂ ਸੋ ਕੋਈ ਵੀ ਮਰੀਜ਼ ਜਿਹੜਾ ਕਈ ਕਈ ਸਾਲਾਂ ਤੋਂ ਬਿਮਾਰੀਆਂ ਦੇ ਨਾਲ ਜੂਝ ਰਹੇ ਹੈ ਚਾਹੇ ਉਹ ਕਿਸੇ ਵੀ ਕਿਸਮ ਦੀ ਬਿਮਾਰੀ ਹੈ ਠੀਕ ਨਹੀਂ ਹੋ ਰਹੀ ਤੁਸੀਂ ਦਵਾਈਆਂ ਖਾ ਕੇ ਅੱਕ ਥੱਕ ਚੁੱਕੇ ਹੋ ਤਾਂ ਐਤਵਾਰ ਨੂੰ ਮੈਨੂੰ ਮਿਲ ਕੇ ਆਪਣੀ ਨਵਜ ਦਿਖਾ ਕੇ ਗਰੰਟੀ ਦੇ ਨਾਲ ਸ਼ੁੱਧ ਦੇਸੀ ਜੜੀ ਬੂਟੀਆਂ பசਮਾ ਨਾਲ ਬਣੀਆਂ ਹੋਈਆਂ ਦਵਾਈਆਂ ਦੇ ਨਾਲ ਆਪਣਾ ਇਲਾਜ ਹੈ ਜਿਹੜਾ ਉਹ ਕਰਾ ਸਕਦੇ ਹਾਂ ਡਸਕਾ ਪਿੰਡ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ ਤਹਿਸੀਲ ਲਹਿਰਾ ਗੱਗ ਹੈ ਨੇੜੇ ਸ਼ਹਿਰ ਨੇ ਜਿਹੜੇ ਸੁਨਾਮ ਸ਼ਹਿਰ ਵੀ ਨੇੜੇ ਆ ਗਿਆ ਲਹਿਰਾ ਗਾਗਾ ਸ਼ਹਿਰ ਵੀ ਨੇੜੇ ਆ ਗਿਆ ਬਰੇਟਾ ਸ਼ਹਿਰ ਵੀ ਨੇੜੇ ਆ ਗਿਆ ਤੇ ਬੁਲਾਡਾ ਸ਼ਹਿਰ ਵੀ ਨੇੜੇ ਆ ਗਿਆ ਤੁਸੀਂ ਐਤਵਾਰ ਨੂੰ ਮੈਨੂੰ ਮਿਲ ਕੇ ਨਵਜ ਦਿਖਾ ਕੇ ਆਪਣਾ ਇਲਾਜ ਕਰਵਾ ਸਕਦੇ ਹੋ ਸੋ ਇਸੇ ਤਰ੍ਹਾਂ ਹੀ ਜਿਹੜਾ ਅੱਜ ਮੈਂ ਤੁਹਾਡੇ ਸਾਹਮਣੇ ਵਿਸ਼ਾ ਲੈ ਕੇ ਆਇਆ ਹਾਂ ਜਿਸ ਬਿਮਾਰੀ ਨੂੰ ਲੈ ਕੇ ਆਇਆ ਹਾਂ ਕਾਫੀ ਫੋਨ ਆਏ ਇਸ ਸੰਬੰਧ ਵਿੱਚ ਵੀ ਵੀਡੀਓ ਪਾਓ ਸੋ ਇਹ ਹੈ ਰੀਡ ਦੀ ਹੱਡੀ ਨਾਲ ਸੰਬੰਧਿਤ ਬਿਮਾਰੀ ਜਿਹਨੂੰ ਅਸੀਂ ਪੰਜਾਬੀ ਚ ਕਹਿ ਦਿੰਨੇ ਆ ਮਣਕਾ ਹਿੱਲ ਗਿਆ ਤੇ ਕਈ ਕਹਿ ਦਿੰਦੇ ਆ ਡਿਸਕ ਹਿੱਲ ਗਈ ਸਲਿੱਪ ਡਿਸਕ ਹੋ ਗਈ ਜਾਂ ਸੈਟਿਕਾ ਦਰਦ ਹੋ ਗਿਆ ਸਾਡੇ ਦਿਮਾਗ ਤੋਂ ਲੈ ਕੇ ਪੈਰ ਦੇ ਗੂਠੇ ਤੱਕ ਇੱਕ ਨਰਵ ਰੂਟ ਚੱਲਦਾ ਹੈ ਮੋਟੀ ਨਾੜਾਂ ਦਾ ਗੁੱਛਾ ਚੱਲਦਾ ਹੈ ਸੋਏ ਰੀਡ ਦੀ ਹੱਡੀ ਦੇ ਨਾਲ ਸੱਪ ਵਾਂਗੂੰ ਚੱਲਦੀ ਆ ਵਲੇਟਾ ਮਾਰ ਕੇ ਸੋ ਹਰਕ ਮਣਕੇ ਦੇ ਨਾਲ ਇਹਨੇ ਲੱਗ ਕੇ ਆ ਰਹੀ ਹੈ ਜਦੋਂ ਇਹ 3 ਵਜਾ ਕਰਕੇ ਜਿਹੜੀ ਮਣਕੇ ਹਿੱਲਣ ਦੀ ਡਿਸਕ ਹਿੱਲਣ ਦੀ ਬਿਮਾਰੀ ਹੈ ਹੁੰਦੀ ਹੈ ਜਿਵੇਂ ਅਸੀਂ ਜ਼ਿਆਦਾ ਭਾਰ ਚੱਕਦੇ ਆ ਜਾਂ ਜ਼ਿਆਦਾ ਝੁੱਕ ਕੇ ਤੇ ਜਾਂ ਜ਼ਿਆਦਾ ਬੈਠਣ ਦਾ ਕੰਮ ਕਰਦੇ ਆ ਤੇ ਜਾਂ اچانک ਸਾਨੂੰ ਪੈਰ ਫਿਸਲ ਜਾਂਦਾ ਹੈਗਾ ਡਿੱਗ ਜਾਂਦੇ ਆ ਐਕਸੀਡੈਂਟ ਹੋ ਜਾਂਦਾ ਹੈ ਤਾਂ ਇਹ ਮਣਕਿਆਂ ਦੇ ਵਿੱਚੋਂ ਜਿਹੜੀ ਗੱਦੀ ਪ੍ਰਮਾਤਮਾ ਨੇ ਬਣਾਈ ਹੋਈ ਆ 골ਡ ਡਿਸਕ ਬਣਾਈ ਹੋਈ ਆ ਜਿਹੜੀ ਇਹ ਪਾਟ ਜਾਂਦੀ ਹੈ ਤੇ ਇਹਦੇ ਵਿੱਚ ਜੈਲ ਟੈਪ ਖੂਨ ਨਿਕਲ ਕੇ ਜਾਂ ਇਹ ਮਾਸ ਹੈ ਜਿਹੜਾ ਵੱਧ ਕੇ ਜਿਹੜੀ ਨਾਲ ਨਰਵ ਰੂਟ ਆ ਰਹੀ ਹੈ ਜਾਂ ਜਿਹੜੀ 나ੜ ਆ ਰਹੀ ਹੈ ਇਹਦੇ ਉੱਪਰ ਪ੍ਰੈਸ਼ਰ ਦੇਤੇ ਭਾਰ ਪਾਣਾ ਸ਼ੁਰੂ ਕਰ ਦਿੰਦਾ ਜਿਸ ਨਾਲ ਇਹ ਸਾਡੇ ਪੈਰਾਂ ਦੇ ਹੇਠਲੇ ਹਿੱਸੇ ਨਾਲ ਸੰਬੰਧਿਤ ਹੈ ਪਰ ਥੱਲੇ ਵਾਲਾ ਹਿੱਸਾ ਜਿਹੜਾ ਕਈ ਵਾਰੀ ਜ਼ਿਆਦਾ ਕੇਸਾਂ ਦੇ ਵਿੱਚ ਅਸੀਂ ਵੇਖਦੇ ਹਾਂ ਵੀ ਥਲੜਾ ਹਿੱਸਾ ਹੀ ਰੁਕ ਜਾਂਦਾ ਹੈ ਕਈਆਂ ਦੇ ਲੈਟਰਿੰਗ ਬਾਥਰੂਮ ਤੱਕ ਦਾ ਪਤਾ ਨਹੀਂ ਲੱਗਦਾ ਕਿਸੇ ਦੀ ਇੱਕ ਲੱਤ ਦੇ ਵਿੱਚ ਦਰਦ ਆਉਂਦਾ ਜਿਹਨੂੰ ਅਸੀਂ ਸਾਇਟੀਕਾ ਪੇਨ ਕਹਿੰਦੇ ਆ ਸੋ ਕਿਸੇ ਦੀਆਂ ਦੋਨਾਂ ਲੱਤਾਂ ਦੇ ਵਿੱਚ ਹੀ ਦਰਦ ਆਉਣਾ ਸ਼ੁਰੂ ਹੋ ਜਾਂਦਾ ਹੈ ਕਮਰ ਦਾ ਦਰਦ ਜ਼ਿਆਦਾ ਹੋਣ ਲੱਗ ਜਾਂਦੀ ਹੈ ਸੋ ਇਸ ਰੋਗ ਦੇ ਵਿੱਚ ਮਰੀਜ਼ ਅੱਤ ਦਾ ਬਿਲਕਦਾ ਹੈ ਅੱਤ ਦੀ ਦਰਦ ਹੁੰਦੀ ਹੈ ਜਿਹੜੀ ਕਿ ਆਮ ਸਧਾਰਨ ਦਵਾਈਆਂ ਨਾਲ ਨਹੀਂ ਰੁਕਦੀ ਕਿਸੇ ਨੂੰ ਟੀਕਾ ਲਵਾ ਕੇ ਦਰਦ ਰੋਕਣਾ ਪੈਂਦਾ ਕਿਸੇ ਨੂੰ ਜਿਆਦਾ ਸਟਰੋਂਗ ਪੇਨ ਕਿਲਰਾਂ ਖਾ ਕੇ ਆਪਣਾ ਦਰਦ ਰੋਕਣਾ ਪੈਂਦਾ ਪਰ ਇਹ ਜਿੰਨੀਆਂ ਸੀ ਇਹਦੀਆਂ ਜਿਆਦਾ ਤੇਜ਼ ਦਵਾਈਆਂ ਦਰਦ ਵਾਲੀਆਂ ਲਵਾਂਗੇ ਉਨਾਂ ਹੀ ਸਾਡੇ ਸਰੀਰ ਨੂੰ ਨੁਕਸਾਨ ਵੀ ਹੋਏਗਾ ਇਹਦਾ ਸੋ ਸਾਰਿਆਂ ਤੋਂ ਪਹਿਲਾਂ ਮੈਂ ਬੇਨਤੀ ਕਰਾਂ ਜਿਨ੍ਹਾਂ ਨੂੰ ਇਹ ਰੋਗ ਹੈ ਡਰਨ ਦੀ ਕੋਈ ਲੋੜ ਨਹੀਂ ਕਿਸੇ ਆਪਰੇਸ਼ਨ ਦੀ ਇਹਦੇ ਵਿੱਚ ਐਡੀ ਲੋੜ ਨਹੀਂ ਪੈਂਦੀ ਤੁਸੀਂ ਘਰੇ ਬੈ ਕੇ ਆਯੁਰਵੇਦਿਕ ਤਰੀਕੇ ਨਾਲ ਇਹਦਾ ਇਲਾਜ ਕਰ ਸਕਦੇ ਹੋ ਸਾਡੇ ਆਯੁਰਵੇਦ ਦੇ ਵਿੱਚ ਇਹਨੂੰ ਰੀ ਦਾ ਦਰਦ ਰਿੰਗਣ ਦਾ ਦਰਦ ਕਿਹਾ ਜਾਂਦਾ ਹੈ ਅੱਜ ਮਾਡਰਨ ਜਮਾਨਾ ਆ ਗਿਆ ਇਹਦੇ ਵਿੱਚ ਅਸੀਂ ਇਹਨੂੰ ਸਾਇਟਿਕਾ ਪੇਨ ਕਹਿੰਦੇ ਆ ਸਲਿੱਪ ਡਿਸਕ ਕਹਿੰਦੇ ਆ ਸੋ ਮਣਕਾ ਹਿਲਣਾ ਸਲਿੱਪ ਡਿਸਕ ਸਾਇਟਿਕਾ ਦਰਦ ਇੱਕ ਹੀ ਬਿਮਾਰੀ ਦੇ ਨਾਮ ਨੇ ਸੋ ਇਹਦਾ ਇਲਾਜ ਤੁਸੀਂ ਘਰੇ ਬੈਠੇ ਬਿਲਕੁਲ ਗਰੰਟੀ ਦੇ ਨਾਲ ਕਰ ਸਕਦੇ ਹੋ ਝੋਲੀ ਦੇ ਵਿੱਚ ਇਹ ਨੁਕਤੇ ਮਹਾਂਪੁਰਸ਼ਾਂ ਦਾ ਤੁਹਾਡੀ ਝੋਲੀ ਚ ਪਾਉਣ ਲੱਗੇ ਆਂ ਚੀਜ਼ਾਂ ਨੂੰ ਨੋਟ ਕਰ ਲਓ ਇੱਕ ਵਾਰੀ ਬੋਲੀਆਂ ਜਾਂਦੀਆਂ ਨੇ ਵੀਡੀਓ ਨੂੰ ਦੁਬਾਰਾ ਦੁਬਾਰਾ ਰਿਪੀਟ ਕਰਕੇ ਤੁਸੀਂ ਇਹ ਲਿਖ ਲੈਣਾ ਸੋ ਸਭ ਤੋਂ ਪਹਿਲਾਂ ਚੀਜ਼ਾਂ ਕਾਫੀ ਨੇ ਮੈਂ ਵੀ ਲਿਖ ਕੇ ਤੁਹਾਨੂੰ ਮਹਾਂਪੁਰਸ਼ਾਂ ਦਾ ਨੁਸਕਾ ਤਾਂ ਜੋ ਕੋਈ ਚੀਜ਼ ਰਹਿ ਨਾ ਜਾਵੇ ਮੈਂ ਉਹ ਲਿਖਵਾਉਣ ਲੱਗੇ ਆਂ ਸੋ ਸਭ ਤੋਂ ਪਹਿਲਾਂ ਤੁਸੀਂ ਸੋਨਾ ਭਸਮ ਲੈਣੀ ਹੈ 1 ਗ੍ਰਾਮ ਹੀਰਾ ਭਸਮ ਲੈਣੀ ਹੈ 1 ਗ੍ਰਾਮ ਇਸੇ ਤਰ੍ਹਾਂ ਹੀ ਤੁਸੀਂ ਚਾਂਦੀ ਭਸਮ ਲੈਣੀ ਹੈ 1 ਗ੍ਰਾਮ ਤੇ ਇਸੇ ਤਰ੍ਹਾਂ ਹੀ ਤੁਸੀਂ ਲੈਣੀ ਹੈ ਸ਼ੁੱਧ ਕਸਤੂਰੀ ਅੱਧਾ ਗ੍ਰਾਮ ਸੋ ਇਸੇ ਤਰ੍ਹਾਂ ਹੀ ਪੈਰੋ ਰਸ ਜਿਹੜਾ ਉਹ ਲੈਣਾ ਤੁਸੀਂ 1 ਗ੍ਰਾਮ ਲੋਹ ਭਸਮ ਲੈਣੀ ਹੈ 1 ਗ੍ਰਾਮ ਨਾਗਰ ਮੋਥਾ ਜਿਹੜਾ ਉਹ ਲੈਣਾ ਤੁਸੀਂ 10 ਗ੍ਰਾਮ ਸੋ ਨਾਗ ਭਸਮ ਲੈਣੀ ਹੈ 10 ਗ੍ਰਾਮ ਕੁਸਤਾ ਕਲੀ ਦਾ ਵਧੀਆ ਇਹ ਵੀ ਲੈਣਾ ਤੁਸੀਂ 10 ਗ੍ਰਾਮ ਬੰਗ ਭਸਮ ਲੈਣੀ ਹੈ 10 ਗ੍ਰਾਮ ਸੀ ਰੰਗ ਭਸਮ ਸੀ ਰੰਗ ਭਸਮ ਜਿਹੜੀ ਉਹ ਲੈਣੀ ਹੈ 10 ਗ੍ਰਾਮ ਸਿੰਗਰਫ ਭਸਮ ਲੈਣੀ ਆ ਉਹ ਵੀ 10 ਗ੍ਰਾਮ ਬਸੰਤ ਕੁਸਮਾਰਕ 2 ਗ੍ਰਾਮ ਤੇ ਤਾਂਬਾ ਭਸਮ 10 ਗ੍ਰਾਮ ਗਲੋਏ ਦਾ ਸਤ ਹੈ ਜਿਹੜਾ ਇਹਦੇ ਚ ਉਹ ਲੈਣਾ ਤੁਸੀਂ 50 ਗ੍ਰਾਮ ਇਸੇ ਤਰ੍ਹਾਂ ਹੀ ਸ਼ੁੱਧ ਕੀਤਾ ਹੋਇਆ ਕੁਚਲਾ ਜਿਹੜਾ ਉਹ ਲੈਣਾ ਤੁਸੀਂ 50 ਗ੍ਰਾਮ ਇਸੇ ਤਰ੍ਹਾਂ ਹੀ ਸ਼ੁੱਧ ਕੀਤੇ ਹੋਏ ਤਤੂਰੇ ਦੇ ਬੀਜ ਸ਼ੁੱਧ ਕੀਤੇ ਹੋਏ ਇਹ ਲੈਣੇ ਨੇ 50 ਗ੍ਰਾਮ ਸ਼ੁੱਧ ਕੀਤੇ ਹੋਏ ਭੰਗ ਦੇ ਬੀਜ ਨੇ ਜਿਹੜੇ ਉਹ ਲੈਣੇ ਆ ਤੁਸੀਂ ਨੇ 50 ਗ੍ਰਾਮ ਇਸੇ ਤਰ੍ਹਾਂ ਹੀ ਤੁਸੀਂ ਨੇ ਮਿੱਠੀਆਂ ਸੁਰੰਜਾਂ ਨੇ ਜਿਹੜੀਆਂ ਮਿੱਠੀਆਂ ਸੁਰੰਜਾਂ ਨੇ ਜਿਹੜੀਆਂ ਉਹ ਲੈਣੀਆਂ ਨੇ 50 ਗ੍ਰਾਮ ਇਸੇ ਤਰ੍ਹਾਂ ਹੀ ਸਾਲਮ ਪੰਜਾ ਜਿਹੜਾ ਉਹ ਲੈਣਾ ਤੁਸੀਂ 50 ਗ੍ਰਾਮ ਸਾਲਮ ਮਿਸ਼ਰੀ 50 ਗ੍ਰਾਮ ਮੂਸਲੀ ਸਫੇਦ ਹੈ ਜਿਹੜੀ ਉਹ ਲੈਣੀ ਹੈ 50 ਗ੍ਰਾਮ ਸ਼ਤਾਵਰ 50 ਗ੍ਰਾਮ ਅਸ਼ਵਗੰਧਾ 50 ਗ੍ਰਾਮ ਕੌਂਚ ਬੀਜ ਇਹ ਵੀ 50 ਗ੍ਰਾਮ ਅਕਰਕਰਾ ইরਾਨੀ ਇਹ ਵੀ 50 ਗ੍ਰਾਮ ਸੰਘਾੜੇ ਇਹ ਵੀ 50 ਗ੍ਰਾਮ ਇਲਾਚੀ ਇਹ ਵੀ 50 ਗ੍ਰਾਮ ਲੌਂਗ 50 ਗ੍ਰਾਮ ਅਕਰਕਰਾ 50 ਗ੍ਰਾਮ ਅਰਜਨ ਦੀ ਛਾਲ 50 ਗ੍ਰਾਮ ਮਗਾ ਛੋਟੀਆਂ 50 ਗ੍ਰਾਮ ਕਾਲੀ ਮਿਰਚ 50 ਗ੍ਰਾਮ ਕਾਕੜਾ ਸਿੰਗੀ 50 ਗ੍ਰਾਮ ਚਾਰੇ ਮਗਜ 50 50 ਗ੍ਰਾਮ ਬਦਾਮ 100 ਗ੍ਰਾਮ ਕਾਜੂ 100 ਗ੍ਰਾਮ ਅਖਰੋਟ 100 ਗ੍ਰਾਮ ਪਿਸਤਾ 100 ਗ੍ਰਾਮ ਖਸ ਖਸ 50 ਗ੍ਰਾਮ ਗਲੋਏ ਦੇ ਟੁਕੜੇ ਸੁੱਕੀ ਹੋਈ ਦੇ 50 ਗ੍ਰਾਮ ਬ੍ਰਹਮੀ ਹੈ ਜਿਹੜੀ ਉਹ ਲੈਣੀ ਹੈ ਇਹਦੇ ਚ ਤੁਸੀਂ 100 ਗ੍ਰਾਮ ਸੰਘ ਪੁਸ਼ਪੀ ਵੀ ਇਹਦੇ ਚ 100 ਗ੍ਰਾਮ ਸ਼ੁੱਧ ਕੀਤੀ ਹੋਈ ਗੁਗਲ ਹੈ ਜਿਹੜੀ ਉਹ ਵੀ ਇਹਦੇ ਵਿੱਚ ਤੁਸੀਂ ਲੈਣੀ ਹੈ 50 ਗ੍ਰਾਮ ਆਮਲਾ 50 ਗ੍ਰਾਮ ਬੇਲਗिरी ਹੈ ਜਿਹੜੀ ਉਹ ਵੀ 50 ਗ੍ਰਾਮ ਹਰੜਾ ਜਿਹੜੀ ਉਹ ਵੀ 50 ਗ੍ਰਾਮ ਤੇ ਮੋਤੀ ਭਸਮੇ ਦੇ ਚ ਲੈਣੀ ਆਪਾਂ 10 ਗ੍ਰਾਮ ਇਹ ਸਾਰੀਆਂ ਚੀਜ਼ਾਂ ਲੈ ਕੇ ਜਿਹੜੀਆਂ ਆਪਾਂ ਸਮਾਣੇ ਜਾਂ ਪੀਸੀਆਂ ਹੋਈਆਂ ਚੀਜ਼ਾਂ ਨੇ ਇਹਦੇ ਵਿੱਚ ਪਾਊਡਰ ਵਰਗੀਆਂ ਉਹ ਸਾਰੀਆਂ ਅਲੱਗ ਇੱਕ ਪਾਸੇ ਕਰ ਲੈਣੀਆਂ ਨੇ ਜਿਹੜੀਆਂ ਇਹਦੇ ਚ ਪੀਸਣ ਵਾਲੀਆਂ ਚੀਜ਼ਾਂ ਨੇ ਉਹਨੂੰ ਚੰਗੀ ਤਰ੍ਹਾਂ ਮਿਕਸੀ ਦੇ ਵਿੱਚ ਪੀਸ ਲੈਣਾ ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਪੀਸਣ ਤੋਂ ਬਾਅਦ ਆਪਸ ਦੇ ਵਿੱਚ ਚੰਗੀ ਤਰ੍ਹਾਂ ਮਿਲਾ ਦੇਣਾ ਮਿਕਸ ਕਰ ਦੇਣਾ ਇਹ ਬਣੀ ਹੋਈ ਦਵਾਈ ਨੂੰ ਤਿੰਨ ਟਾਈਮ ਤੁਸੀਂ ਲੈਣੀ ਆ ਸਵੇਰੇ ਦੁਪਹਿਰੇ ਤੇ ਸ਼ਾਮ ਨੂੰ ਸਵੇਰੇ ਖਾਲੀ ਪੇਟ ਇੱਕ ਚਮਚ ਦਵਾਈ ਇੱਕ ਗਲਾਸ ਕੋਸੇ ਦੁੱਧ ਨਾਲ ਦੁਪਹਿਰੇ ਰੋਟੀ ਤੋਂ ਘੰਟਾ ਪਹਿਲਾਂ ਇੱਕ ਚਮਚ ਦਵਾਈ ਇੱਕ ਗਲਾਸ ਦੁੱਧ ਨਾਲ ਰਾਤ ਨੂੰ ਰੋਟੀ ਤੋਂ ਘੰਟਾ ਪਹਿਲਾਂ ਇੱਕ ਚਮਚ ਦਵਾਈ ਇੱਕ ਗਲਾਸ ਦੁੱਧ ਨਾਲ ਇਹ ਤਿੰਨ ਟਾਈਮ ਇੱਕ ਇੱਕ ਚਮਚ ਦਵਾਈ ਰੋਟੀ ਤੋਂ ਘੰਟਾ ਪਹਿਲਾਂ ਦੁੱਧ ਨਾਲ ਲੈਣੀ ਆ ਤੁਸੀਂ ਤੇ ਮੈਂ ਗਰੰਟੀ ਨਾਲ ਸ਼ਰਤਾਂ ਦਾਵੇ ਨਾਲ ਇਹ ਗੱਲ ਕਹਿਣਾ ਸ਼ਟਾਮ ਤੇ ਗਰੰਟੀ ਲਿਖ ਕੇ ਤੁਹਾਨੂੰ ਦੇਣਾ ਕਿ ਤੁਹਾ ਤੁਸੀਂ ਇਸ ਦਵਾਈ ਨੂੰ ਨੁਕਤੇ ਨੂੰ ਵਰਤ ਲਓ ਤੁਹਾਡੀ ਜਿੰਨੀ ਮਰਜ਼ੀ ਲੱਕ ਦੇ ਵਿੱਚ ਦਰਦ ਹੈ ਮੰਜੀ ਤੇ ਪਿਆ ਬੰਦਾ ਜਿੰਨਾ ਮਰਜ਼ੀ ਲੱਤਾਂ ਚਾਹੇ ਇੱਕ ਚ ਚਾਹੇ ਦੋਨਾਂ ਦੇ ਵਿੱਚ ਦਰਦ ਹੈ ਚਾਹੇ ਲੈਟਰਿੰਗ ਬਾਥਰੂਮ ਦਾ ਬਿਲਕੁਲ ਪਤਾ ਨਹੀਂ ਲੱਗ ਰਿਹਾ ਜਿੰਨਾ ਮਰਜ਼ੀ ਤੁਹਾਨੂੰ ਸਰਵੈਕਲ ਹੈ ਚੱਕਰ ਆਉਂਦੇ ਐ ਦਰਦ ਰਹਿੰਦਾ ਐ ਤਾਂ ਹੌਣ ਮੋੜ ਵੀ ਨਹੀਂ ਸਕਦੇ ਥੱਲੇ ਨੀਵਾ ਵੀ ਨਹੀਂ ਹੋ ਸਕਦੇ ਤੁਹਾਨੂੰ ਡਿਸਕ ਨਾਲ ਰੀੜ ਦੀ ਹੱਡੀ ਦੇ ਨਾਲ ਜਿੰਨਾ ਮਰਜੀ ਪੁਰਾਣਾ ਰੋਗ ਐ ਜਿੱਡੀ ਮਰਜੀ ਡਿਸਕ ਹਿੱਲੀ ਹੋਈ ਐ ਇਸ ਨੁਕਤੇ ਦੇ ਨਾਲ ਤੁਸੀਂ ਗਰੰਟੀ ਦੇ ਨਾਲ ਇਸ ਬਿਮਾਰੀ ਨੂੰ ਜੜ ਤੋਂ ਠੀਕ ਕਰ ਸਕਦੇ ਹੋ ਇਹ ਮੇਰੀ ਗਰੰਟੀ ਦਾਵਾ ਛਟਾਮ ਤੇ ਲਿਖ ਕੇ ਲੈ ਸਕਦੇ ਹੋ 100 ਇਹ ਦਵਾਈ ਤੁਸੀਂ ਆਪ ਵਰਤੋ ਜੇ ਕਿਸੇ ਨੂੰ ਹੋਰ ਰੋਗ ਹੈ ਉਹਨੂੰ ਵੀ ਦੱਸੋ ਭਾਈ ਤਾਂ ਜੋ ਕਿਸੇ ਦਾ ਸੀ ਫਾਇਦਾ ਕਰ ਸਕੀਏ ਕਿਸੇ ਦਾ ਦੁੱਖ ਘਟ ਸਕੀਏ ਸੋ ਦੂਸਰੇ ਨੰਬਰ ਤੇ ਸਾਡੇ ਨਾਮ ਤੇ ਫੇਕ ਆਈਡੀਆਂ ਬਣਾ ਕੇ ਮੇਰੀ ਫੋਟੋ ਜਾਂ ਮੇਰੀ ਵੀਡੀਓ ਲਗਾ ਕੇ ਥੱਲੇ ਆਪਣਾ ਨੰਬਰ ਲਿਖ ਦਿੰਦੇ ਆ ਇਹੋ ਜਿਹੇ ਫਰੌਡਾਂ ਤੋਂ ਇਹੋ ਜਿਹੇ ਧੋਖੇਬਾਜ਼ਾਂ ਤੋਂ ਜ਼ਰੂਰ ਬਚੋ ਅਸੀਂ ਕਿਸੇ ਨੂੰ ਦਵਾਈ ਡਾਕਰਾਂਈ ਨਹੀਂ ਭੇਜਦੇ ਸਾਡੇ ਕੋਲੇ ਆਉਣਾ ਪੈਂਦਾ ਨਵਜ ਦਿਖਾ ਕੇ ਫਿਰ ਦਵਾਈ ਲੈ ਸਕਦੇ ਹੋ ਤੁਸੀਂ ਜੇ ਤੁਹਾਨੂੰ ਕੋਈ ਵੀ ਮੇਰਾ ਨਾਮ ਲੈ ਕੇ ਜਾਂ ਕੋਈ ਫੇਕ ਆਈਡੀ ਵਾਲਾ ਤੁਹਾਨੂੰ ਗਲਤ رائے ਦਿੰਦਾ ਜਾਂ ਦਵਾਈ ਭੇਜਦਾ ਇਹ ਜਾਂ ਤੋਂ ਜਰੂਰ ਸਾਵਧਾਨ ਰਹੋ ਕਿਉਂਕਿ ਮੈਨੂੰ ਫੋਨ ਆਉਂਦੇ ਆ ਮੇਰਾ ਨਾਮ ਵਰਤ ਕੇ ਤੁਹਾਨੂੰ ਗਲਤ ਦਵਾਈਆਂ ਭੇਜੀਆਂ ਜਾ ਰਹੀਆਂ ਨੇ ਹਾਲਾਂਕਿ ਅਸੀਂ ਦਵਾਈ ਨਹੀਂ ਕੋਈ ਵੀ ਭੇਜਦੇ ਸਾਡੇ ਕੋਲੇ ਆਉਣਾ ਪੈਂਦਾ ਐਤਵਾਰ ਨੂੰ ਸੋ ਇਹ ਜਿਹੇ ਫੜੌੜਾ ਫਰਾਉਡ ਜਿਹੜੇ ਬੰਦੇ ਆ ਉਹਨਾਂ ਤੋਂ ਜ਼ਰੂਰ ਸਾਵਧਾਨ ਰਹੋ ਜਦ ਤੱਕ ਤੁਸੀਂ ਮੇਰੇ ਨਾਲ ਵੀਡੀਓ ਕਾਲ ਤੇ ਜਾਂ ਐਤਵਾਰ ਨੂੰ ਮਿਲ ਨਹੀਂ ਲੈਂਦੇ ਉਹਨਾਂ ਚ ਕਿਸੇ ਤੋਂ ਦਵਾਈ ਨਾ ਮਗਾਓ ਇਹ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿਸੇ ਦਾ ਵੀ ਕੋਈ ਨੁਕਸਾਨ ਹੁੰਦਾ ਉਹਦੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਫੋਨ ਤੇ ਗੱਲ ਕਰਕੇ ਜੇ ਤੁਸੀਂ ਕਿਸੇ ਤੋਂ ਦਵਾਈ ਮਗਾਉਨੇ ਹੋ ਉਹਦਾ ਸਾਡੇ ਨਾਲ ਕੋਈ ਲੈਣ ਦੇਣ ਨਹੀਂ ਸੋ ਕੋਸ਼ਿਸ਼ ਕਰੋ ਐਤਵਾਰ ਨੂੰ ਮਿਲ ਕੇ ਮੈਨੂੰ ਫੇਰ ਦਵਾਈ ਲਓ ਇਸ ਤਰ੍ਹਾਂ ਨੈਟ ਦੇ ਉੱਤੇ ਬਹੁਤ ਫਰੌਡ ਬੰਦੇ ਬੈਠੇ ਆ ਜਿਹੜੇ ਮੇਰੀ ਵੀਡੀਓ ਲਾ ਕੇ ਥੱਲੇ ਨੰਬਰ ਆਪਣਾ ਲਿਖ ਲੈਂਦੇ ਆ ਤੇ ਤੁਹਾਨੂੰ ਕਹਿੰਦੇ ਆ ਅਸੀਂ ਭਰਮਜੀਤ ਪੱਟੀ ਬੋਲਦੇ ਆ ਸੋ ਕੋਸ਼ਿਸ਼ ਕਰੋ ਮੇਰਾ ਨੰਬਰ ਹੈ ਜਿਹੜਾ 9876552176 9876552176 98176552 176 ਇਹ ਨੰਬਰ ਹੈ ਮੇਰਾ ਪਰਸਨਲ ਇਹ ਤੇ ਗੱਲ ਕਰ ਸਕਦੇ ਹੋ ਜੇ ਕੋਈ ਹੋਰ ਨੰਬਰ ਤੁਹਾਡੇ ਕੋਲੇ ਤੋਂ ਬਿਨਾ ਆਉਂਦਾ ਤਾਂ ਕੋਸ਼ਿਸ਼ ਕਰੋ ਇਹ ਜੇ ਫਰੋਡ ਬੰਦਿਆਂ ਤੋਂ ਬਚਣ ਦੀ ਸੋ ਇਹ ਨੁਕਤਾ ਆਪਣੇ ਅੱਗੇ ਵੀ ਸੈਂਡ ਕਰੋ ਅੱਗੇ ਵੀ ਸ਼ੇਅਰ ਕਰੋ ਤਾਂ ਜੋ ਕਿਸੇ ਦਾ ਪळा ਹੋ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ